ਬਹੁਤ ਜ਼ਿਆਦਾ ਜਿੰਨੇ ਮੇਰੇ ਕੇਸ ਪਾ ਸੀ ਸਾਰੇ, ਜਿੰਨੇ ਵੀ ਪਾਏ ਉਹਨੂੰ ਪੰਦਰਾਂ ਪੰਦਰਾਂ ਸਾਲ ਸਜ਼ਾ, ਮੈਨੂੰ ਬਾਰਾਂ ਸਾਲ। ਮੇਰਾ ਬਿਆਨਾਂ ਤੇ ਨਾ ਆਇਆ, ਮੈਨੂੰ ਬੇਲ ਨਹੀਂ ਦੇ ਰਹੇ, ਜਾਣ ਬੁੱਝ ਕੇ ਸਾਰੇ ਇਕੱਠੇ ਹੋ ਰਹੇ ਨੇ।
ਕਿਉਂ, ਕੀ ਕਾਰਨ ਕੀ ਹੈ?
ਪਤਾ ਨਹੀਂ ਕਿ ਮੈਨੂੰ ਮੈਨੂੰ ਸਮਝ ਲੱਗ ਰਹੀ ਕਿ ਜੁਡੀਸ਼ਰੀ ਨੂੰ ਇੱਦਾਂ ਕਰਨਾ ਚਾਹੀਦਾ, ਜੁਡੀਸ਼ਰੀ ਵੀ ਉਹ ਕਰ ਰਹੀ ਹੈ, ਧਿਆਨ ਨਾਲ ਦੇਖਣਾ ਚਾਹੀਦਾ ਮੇਰਾ ਕੇਸ।
ਕਾਫੀ ਲੰਮਾ ਲੰਬਾ ਸਮਾਂ ਹੋ ਗਿਆ ਤੁਹਾਨੂੰ ਲਗਾਤਾਰ ਜੇਲ੍ਹ ਦੇ ਵਿੱਚ, ਜੇ ਤੁਹਾਡੀ ਸਜ਼ਾ ਵੀ ਹੁੰਦੀ ਤਾਂ ਹੁਣ ਤੱਕ ਪੂਰੀ ਹੋ ਜਾਣੀ ਸੀਗੀ। ਕੀ ਕਾਰਨ ਲੱਗਦਾ, ਕੋਈ ਰਾਜਨੀਤਿਕ ਪ੍ਰੈਸ਼ਰ?
ਬਿਲਕੁਲ ਜੀ, ਕੋਈ ਰਾਜ ਰਾਜਨੀਤਿਕ ਪ੍ਰੈਸ਼ਰ ਹੈ।
ਜਿਹੜਾ ਤੁਹਾਡੇ ਵੱਲੋਂ ਜਿਹੜਾ ਬਿਆਨ ਵੀ ਦਿੱਤਾ ਗਿਆ ਸੀ, ਬਹੁਤ ਦੇਰ ਪਹਿਲਾਂ ਇੱਕ ਬਿਆਨ ਦਿੱਤਾ ਗਿਆ ਸੀਗਾ, ਲੇਕਿਨ ਅੱਜ ਤੱਕ ਉਸ ਦੀ ਇਨਕੁਆਇਰੀ ਵੀ ਨਹੀਂ ਹੋਈਗੀ।
ਹੂੰ। ਮੈਂ ਤਾਂ ਸੀ ਬੀ ਆਈ ਮੰਗਦਾ ਜੀ, ਸੀ ਬੀ ਆਈ ਮੈਂ ਜਾ ਕੇ ਵੀ ਮੰਗੂਗਾ, ਹੁਣ ਵੀ ਅੱਜ ਵੀ ਮੰਗਦਾ।
ਸੀਬੀਆਈ ਦੀ ਜਾਂਚ ਮੰਗ ਰਹੇ ਹੋ?
ਹਾਂਜੀ ਹਾਂਜੀ ਜੀ, ਮੈਨੂੰ ਫਾਂਸੀ, ਮੈਂ ਤਾਂ ਇੱਕ ਗੱਲ ਕਹਿਣਾ, ਜੇ ਮੈਨੂੰ ਇਹ 'ਚ ਕੋਈ ਦੋਸ਼ੀ ਪਾਇਆ ਜਾਵੇ, ਸੀ ਬੀ ਆਈ ਉਹ ਜਾਂਚ ਕਰ ਦੇ, ਮੈਨੂੰ ਫਾਂਸੀ ਦਿੱਤੀ ਜਾਵੇ, ਮੇਰਾ ਕੋਈ ਡਰੱਗ ਨਾ ਦੇਣ।
ਤੁਹਾਡੇ ਨਾਲ ਦਿਆਂ ਦੀ ਕਿੰਨੀ ਕੁ ਜ਼ਮਾਨਤ ਹੋ ਤੁਹਾਡੇ ਨਾਲ ਦਿਆਂ ਦੀ ਕਿੰਨਿਆਂ ਦੀ ਜ਼ਮਾਨਤ ਹੋ ਚੁੱਕੀ ਹੈ ਜੀ?
ਸਾਰਿਆਂ ਦੀ ਹੋ ਚੁੱਕਿਆ ਜੀ।
ਤੁਸੀਂ ਇਕੱਲੇ ਹੋ?
ਉਹਨੂੰ ਇਸੇ ਸੇਮ ਐਫ ਆਈ ਆਰ ਉਹਦੇ ਵਿੱਚ ਉਹਨੂੰ ਪੰਦਰਾਂ ਸਾਲ ਸਜ਼ਾ ਹੈ, ਮੈਨੂੰ ਬਾਰਾਂ ਸਾਲ ਹੈ, ਉਹਨੂੰ ਉਹਨਾਂ ਦੀ ਹੋ ਗਈ ਫਿਰ ਸਾਰੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ ਬਿਲਕੁਲ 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 ਜੀ।
ਪਰਸਨਲੀ ਟਾਰਗੇਟ ਦੇ ਤੁਹਾਡੇ ਦੋ ਪਰਿਵਾਰ ਦੇ ਮੈਂਬਰ ਚਲੇ ਗਏ ਪਿੱਛੋਂ।
ਹੁਣ ਹੋਰ ਕੀਤਾ ਇਹਨਾਂ ਨੇ ਜੀ, ਇੱਕ ਹੋਰ ਕੀਤਾ ਮੈਨੂੰ ਗੌਰਮੈਂਟ ਨੇ।
ਹਾਂਜੀ,
ਹਾਂਜੀ।
ਮੇਰਾ ਗਿਆਰਾਂ ਸਾਲਾਂ ਦੇ ਵਿੱਚ ਕੋਈ ਕਿਤੇ ਕੋਈ ਕਹੇ ਵੀ ਕਿਸੇ ਨਾਂ ਆਇਆ, ਕਿਤੇ ਕੇਸ 'ਚ ਆਇਆ, ਕਿਤੇ ਹੋਰ ਆਇਆ ਨਾ, ਜਿਨ੍ਹਾਂ ਬੰਦਿਆਂ ਦੇ ਕੇਸ 'ਚ ਆਏ ਇੱਥੇ ਡਰੱਗ ਦੇ ਕੇਸ ਵਾਲੇ ਸਾਰੇ ਬਠਿੰਡੇ ਪਾਏ ਤੇ ਮੈਨੂੰ ਉਹਨਾਂ ਵਿੱਚ ਕਰਤਾ ਜੀ।
ਹਾਂਜੀ। ਠੀਕ ਹੈ ਜੀ।
ਲਿਆ ਕੇ ਮੈਂ
ਮਤਲਬ
ਨਹੀਂ, ਤੁਸੀਂ ਤਾਂ ਤੁਸੀਂ ਤਾਂ ਅੰਦਰ ਹੋ।
ਕਪੂਰਥ ਕਪੂਰਥਲੇ ਤੋਂ ਲਿਆ ਕੇ ਚਲਾਨ ਇੱਥੇ ਪਾਤਾ ਮੇਰਾ ਹੁਣ ਬਠਿੰਡੇ ਇੱਕ ਜਗ੍ਹਾ।
ਠੀਕ ਹੈ। ਕਿੰਨੇ ਕੇਸ ਪਾਏ ਗਏ ਨੇ ਤੁਹਾਡੇ ਅੰਦਰ ਰਹਿੰਦਿਆਂ ਦੇ, ਤੁਸੀਂ ਜਦੋਂ ਜੇਲ੍ਹ 'ਚ ਸੀ, ਜਿਹੜੇ ਨਾਮਜ਼ਦ ਕੀਤਾ?
ਨਹੀਂ ਨਹੀਂ, ਮੇਰੇ ਜੇਲ੍ਹ 'ਚ ਕੋਈ ਨਹੀਂ ਪਾਇਆ ਗਿਆ, ਮੇਰਾ ਜੇਲ੍ਹ 'ਚ ਕੋਈ ਨਾਮਜ਼ਦ ਨਹੀਂ ਹੋਇਆ ਮੇਰੇ ਜੇਲ੍ਹ ਦੇ ਵਿੱਚ, ਵੀ ਦੂਜਿਆਂ ਦੇ ਨਾਮਜ਼ਦ ਹੋਏ ਨੇ।
ਅੱਛਾ ਜੀ।
ਜੇ ਮੇਰਾ ਕਿਤੇ ਨਾਮਜ਼ਦ ਹੋਇਆ ਉਹ ਤਾਂ ਹੀ ਮੈਨੂੰ ਕਹਿਣਾ ਵੀ ਇਹ ਸਰਕਾਰ ਮੈਂ ਕੋਈ ਉੱਥੇ ਪਾ ਕਰ ਰਿਹਾ ਇਹ ਕੰਮ ਹੈ ਨਾ,
ਠੀਕ ਹੈ ਜੀ। ਠੀਕ ਹੈ ਜੀ।
ਇਹ ਧੱਕਾ ਕਿਉਂ ਕੀਤਾ ਜਾ ਰਿਹਾ ਹੈ?
ਇਹ ਨਹੀਂ ਪਤਾ ਜੀ। ਇੱਕ ਸਰਕਾਰ ਨੇ ਨਹੀਂ, ਸਾਰੇ ਸਰਕਾਰਾਂ।